ਉਹਦੇ ਤੁਹਾਡੇ ਨਾਲ ਆਪਣੇ ਗੱਲ ਰੱਖਣ ਆਏ ਨੇ ਪ੍ਰੈਸ ਨੂੰ, ਸ਼੍ਰੀ ਅਨਿਲ ਸਰੀਨ ਜੀ।
ਤੁਹਾਡਾ ਸਭ ਦਾ ਅੱਜ ਦੀ ਇਸ ਪ੍ਰੈਸ ਵਾਰਤਾ 'ਚ ਬਹੁਤ-ਬਹੁਤ ਸਵਾਗਤ ਹੈ ਔਰ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਵਧਾਈ ਦਿਆਂਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਨੈਕਸਟ ਜਨਰੇਸ਼ਨ ਜੀਐਸਟੀ ਰਿਫਾਰਮਸ ਜਿਹਨੂੰ ਨਾਮ ਦਿੱਤਾ, ਉਹ ਲੈ ਕੇ ਆਏ ਔਰ ਉਹ ਕੱਲ੍ਹ ਤੋਂ ਲਾਗੂ ਹੋ ਗਏ ਨੇ, ਜਿਸ ਦੇ ਨਾਲ ਹਰ ਇੱਕ ਵਿਅਕਤੀ ਨੂੰ ਬਹੁਤ ਵੱਡੀ ਰਾਹਤ ਜਿਹੜੀ ਹੈਗੀ ਹੈ ਟੈਕਸਿਸ ਦੇ ਵਿੱਚ ਮਿਲੀ ਹੈ। ਜਿਹੜੇ ਬਾਹਰ ਬੋਲਦੇ ਪਏ, ਚੁੱਪ ਰਹੋ। ਇਹ ਰਿਫਾਰਮਸ ਦੇਸ਼ ਦੀ ਕਾਇਆ ਪਲਟਣ ਵਾਲੇ ਨੇ। ਇਸ ਦੇ ਨਾਲ ਦੇਸ਼ ਤਰੱਕੀਆਂ ਵੱਲ ਜਾਏਗਾ ਔਰ ਹਰ ਇੱਕ ਆਮ ਆਦਮੀ ਨੂੰ ਇਹਦੀ ਰਾਹਤ ਮਿਲੇਗੀ। ਜੀਐਸਟੀ ਦੀ ਦਰਾਂ 'ਚ ਚੌਤਰਫਾ ਕਟੌਤੀ ਕੀਤੀ ਗਈ ਹੈ। ਪਹਿਲਾਂ ਜੀਐਸਟੀ ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਰਾਂ ਪਰਸੈਂਟ, ਅਠਾਈ ਪਰਸੈਂਟ, ਫਿਰ ਚਾਲੀ ਪਰਸੈਂਟ, ਪੰਜ ਸਲੈਬਸ ਦੇ ਵਿੱਚ ਵੰਡਿਆ ਹੋਇਆ ਸੀ। ਚਾਲੀ ਪਰਸੈਂਟ ਵਾਲੀ ਸਲੈਬਸ ਬਹੁਤ ਘੱਟ ਆਈਟਮਾਂ ਸੀਗੀਆਂ, ਲੇਕਿਨ ਅਠਾਈ, ਅਠਾਰਾਂ, ਬਾਰਾਂ ਔਰ ਪੰਜ ਦੇ ਵਿੱਚ ਸਾਰੀਆਂ ਆਈਟਮਾਂ ਵੰਡੀ। ਉਹ ਸਾਰੀਆਂ ਆਈਟਮਾਂ ਨੂੰ ਹੁਣ ਪੰਜ ਔਰ ਬਾਰਾਂ ਪਰਸੈਂਟ ਦੇ ਵਿੱਚ ਲੈਣ ਦਾ, ਯਾਨੀ ਕਿ ਜਿਸ ਚੀਜ਼ ਦੇ ਉੱਤੇ ਅਠਾਈ ਪਰਸੈਂਟ ਟੈਕਸ ਲੱਗਦਾ ਸੀਗਾ, ਬਹੁਤ ਸਾਰੀਆਂ ਆਈਟਮਾਂ ਅਠਾਰਾਂ ਤੱਕ ਆ ਗਈਆਂ ਔਰ ਬਾਰਾਂ ਪਰਸੈਂਟ ਜਿਹਦੇ ਤੇ ਟੈਕਸ ਲੱਗਦਾ ਸੀਗਾ, ਨੜਿਨਵੇਂ ਪਰਸੈਂਟ ਆਈਟਮਾਂ ਜਿਹਨਾਂ ਤੇ ਬਾਰਾਂ ਪਰਸੈਂਟ ਲੱਗਦਾ ਸੀ, ਉਹ ਪੰਜ ਪਰਸੈਂਟ ਹੋ ਗਿਆ। ਔਰ ਇਸੇ ਤਰੀਕੇ ਨਾਲ ਲਗਭਗ ਨੱਬੇ ਪਰਸੈਂਟ ਆਈਟਮਾਂ ਜਿਹੜੀਆਂ ਅਠਾਈ ਪਰਸੈਂਟ ਦੀਆਂ ਸੀਗੀਆਂ, ਉਹ ਅਠਾਰਾਂ ਜਾਂ ਪੰਜ ਪਰਸੈਂਟ 'ਚ ਆ ਗਈਆਂ। ਸੋ ਆਪਾਂ ਇੱਥੋਂ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿੱਡਾ ਵੱਡਾ ਟੈਕਸ ਰਿਬੇਟ ਕੇਂਦਰ ਦੀ ਇਸ ਸਰਕਾਰ ਨੇ ਆਮ ਜਨਤਾ ਨੂੰ ਦਿੱਤਾ ਹੈਗਾ। ਮੈਂ ਸਮਝਦਾ ਕਿ ਹਰ ਇੱਕ ਵਿਅਕਤੀ ਦੀ ਜਿੱਤ ਹੈ। ਹਰ ਵਿਅਕਤੀ ਦੇ ਉੱਤੇ ਜਿਹੜਾ ਟੈਕਸ ਦਾ ਬਰਡਨ ਹੈ, ਉਹ ਘਟੇਗਾ ਔਰ ਜਦੋਂ ਟੈਕਸ ਬਰਡਨ ਘਟੇਗਾ ਤੇ ਸੁਭਾਵਿਕ ਹੈ ਕਿ ਸਾਨੂੰ ਜੇ ਚਾਰ ਪੈਸੇ ਬਚਣਗੇ ਤੇ ਅਸੀਂ ਉਸ ਨੂੰ ਖਰਚ ਕਰ ਸਕਾਂਗੇ। ਔਰ ਇੱਕ ਬਹੁਤ ਹੀ ਟੈਕਸਿੰਗ ਪ੍ਰੋਸੀਜਰ ਨੂੰ ਸਿੰਪਲੀਫਾਈ ਕੀਤਾ ਗਿਆ ਜੀਐਸਟੀ ਦੇ।
ਔਰ ਇਹਦੇ ਨਾਲ ਜਿਹੜਾ ਹੈਗਾ ਕੰਜ਼ੰਪਸ਼ਨਸ ਵਧਣਗੀਆਂ। ਔਰ ਇਹਦੇ ਨਾਲ ਨਾਲ ਤੁਸੀਂ ਦੇਖੋ, ਸਾਡੀ ਸਰਕਾਰ ਦਾ, ਕੇਂਦਰ ਦੀ ਮੋਦੀ ਸਰਕਾਰ ਦਾ ਇਹ ਦ੍ਰਿੜ ਨਿਸ਼ਚੈ ਹੈ ਕਿ ਟੈਕਸ ਨੂੰ ਘੱਟ ਕਰਕੇ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਣਾ। ਤੁਸੀਂ ਸਾਰਿਆਂ ਨੇ ਦੇਖਿਆ ਕਿ ਪਹਿਲੀ ਅਪ੍ਰੈਲ ਤੋਂ ਸਾਡਾ ਇਨਕਮ ਟੈਕਸ ਦੀ ਲਿਮਿਟ ਕਿੱਥੇ ਦੀ ਕਿੱਥੇ ਪਹੁੰਚ ਗਈ, ਸੱਤ ਲੱਖ ਤੋਂ ਸਿੱਧੀ ਬਾਰਾਂ ਲੱਖ, ਔਰ ਜਿਹੜੇ ਸੈਲਰੀਡ ਕਲਾਸ ਨੇ ਬਾਰਾਂ ਲੱਖ ਪਝੱਤਰ ਹਜ਼ਾਰ ਤੱਕ ਉਹਨਾਂ ਨੂੰ ਕੋਈ ਟੈਕਸ ਨਹੀਂ ਦੇਣਾ ਪਏਗਾ। ਔਰ ਮੇਰਾ ਖਿਆਲ ਹੈ ਕਿ ਆਪਾਂ ਜਿੰਨੇ ਕਿਤੇ ਬੈਠੇ ਆ, ਸਾਰੇ ਹੀ ਜ਼ਿਆਦਾਤਰ ਜਿਹੜੇ ਹੈਗੇ ਆ ਉਸ ਟੈਕਸ ਦੀ ਛੋਟ ਦਾ ਆਨੰਦ ਮਾਣਾਂਗੇ ਔਰ ਬਿਨਾਂ ਟੈਕਸ ਦੇ ਆਪਣਾ ਆਪਾਂ ਨੂੰ ਉਹਦਾ ਲਾਭ ਮਿਲੇਗਾ, ਰਿਟਰਨਾਂ ਫਾਈਲ ਕਰਾਂਗੇ। ਅਸੀਂ ਇਹ ਸਾਰੇ ਚੀਜ਼ਾਂ ਨੂੰ ਕਹਿ ਸਕਦੇ ਹਾਂ ਕਿ ਦੀਵਾਲੀ ਆਉਣ ਵਾਲੀ ਹੈ, ਇੱਕ ਡਬਲ ਬੋਨਸ ਪ੍ਰਧਾਨ ਮੰਤਰੀ ਜੀ ਨੇ ਦਿੱਤਾ ਸਾਨੂੰ। ਪਹਿਲਾਂ ਇਨਕਮ ਟੈਕਸ ਦੀ ਲਿਮਿਟ ਬਾਰਾਂ ਲੱਖ ਤੱਕ ਕੋਈ ਟੈਕਸ ਨਹੀਂ, ਔਰ ਉਸ ਦੇ ਬਾਅਦ ਜਿਸ ਤਰੀਕੇ ਦੇ ਨਾਲ ਬਾਰਾਂ ਪਰਸੈਂਟ ਦੀ ਸਲੈਬ ਖਤਮ ਕਰਤੀ, ਅਠਾਈ ਪਰਸੈਂਟ ਦੀ ਸਲੈਬ ਖਤਮ ਕਰਤੀ, ਉਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਹੈਗਾ ਸਾਡੀ ਇਕਨੋਮੀ ਨੂੰ ਬੂਸਟ ਮਿਲਣ ਵਾਲਾ ਹੈ। ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦਾ ਹਮੇਸ਼ਾ ਹੀ ਮੰਨਣਾ ਰਿਹਾ ਕਿ ਅਸੀਂ ਆਪਣੇ ਦੇਸ਼ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ। ਜਿਹੜਾ ਸਾਡਾ ਦ੍ਰਿੜ ਸੰਕਲਪ ਸੀਗਾ ਕਿ ਆਪਣੇ ਦੇਸ਼ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਹੈ, ਉਹਦਾ ਹੀ ਕਾਰਨ ਹੈ ਕਿ ਜਦੋਂ ਅਸੀਂ ਸੱਤਾ ਪ੍ਰਾਪਤ ਕੀਤੀ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਦੇਸ਼ ਗਿਆਰ੍ਹਵੇਂ ਪਾਇਦਾਨ ਤੇ ਸੀਗਾ ਇਕਨੋਮਿਕ। ਅੱਜ ਵਿਸ਼ਵ ਦੀ ਚੌਥੀ ਅਰਥ ਵਿਵਸਥਾ ਭਾਰਤ ਜਿਹੜਾ ਹੈ ਬਣ ਚੁੱਕਾ ਹੈ। ਇਹਦਾ ਸ਼੍ਰੇਅ ਸਿੱਧੇ ਤੌਰ ਦੇ ਉੱਤੇ ਪ੍ਰਧਾਨ ਮੰਤਰੀ ਜੀ ਔਰ ਉਹਨਾਂ ਦੇ ਵਿਜ਼ਨ ਨੂੰ ਜਾਂਦਾ ਹੈ, ਜਿਹਨੇ ਸਟੈਪ ਬਾय ਸਟੈਪ ਕਦਮ ਚੱਕਦੇ ਹੋਏ ਪਹਿਲਾਂ ਅਸੀਂ ਪੰਜਵੇਂ ਤੇ ਆਏ, ਅੱਜ ਅਸੀਂ ਚੌਥੇ ਤੇ ਹਾਂ, ਔਰ ਹੋ ਸਕਦਾ ਕਿ ਅਗਲੇ ਸਾਲ ਅਸੀਂ ਤੀਸਰੇ ਪਾਇਦਾਨ ਤੇ ਪਹੁੰਚ ਜਾਈਏ। ਅੱਜ ਭਾਰਤ ਇੱਕ ਵਿਸ਼ਵ ਸ਼ਕਤੀ ਵੱਲ ਵੱਧ ਰਿਹਾ ਹੈ। ਅਸੀਂ ਇੱਕ ਆਤਮ ਨਿਰਭਰ ਭਾਰਤ ਬਣਾਉਣਾ ਚਾਹੁੰਦੇ ਹਾਂ। ਔਰ ਤੁਸੀਂ ਸਾਰਿਆਂ ਨੇ ਦੇਖਿਆ ਜਿਵੇਂ ਆਪਰੇਸ਼ਨ ਸਿੰਦੂਰ ਹੋਇਆ, ਅਸੀਂ ਆਪਣੇ ਦੇਸ਼ ਦੇ ਬਣਾਏ ਹਥਿਆਰਾਂ ਨੂੰ ਵਰਤਿਆ। ਜਦੋਂ ਤੁਸੀਂ ਕਿਸੇ ਦੂਸਰੇ ਦੇਸ਼ ਤੋਂ ਹਥਿਆਰ ਮੰਗਾਉਂਦੇ ਹੋ, ਉਹਦੀ ਸਪੈਸੀਫਿਕੇਸ਼ਨਸ ਜਿਹੜੀਆਂ ਹੈਗੀਆਂ ਨੇ, ਕਾਫੀ ਹੱਦ ਤੱਕ ਜਿਹੜੀਆਂ ਹੁੰਦੀਆਂ ਨੇ, ਉਹ ਪਬਲਿਕ ਡੋਮੇਨ 'ਚ ਹੁੰਦੀਆਂ ਨੇ। ਸਪੋਜ਼ ਅਸੀਂ ਰੂਸ ਕੋਲੋਂ, ਅਮਰੀਕਾ ਕੋਲੋਂ ਜਾਂ ਫਰਾਂਸ ਕੋਲੋਂ ਕੋਈ ਹਥਿਆਰ ਖਰੀਦਦੇ ਹਾਂ, ਤਾਂ ਦੂਜੇ ਦੇਸ਼ਾਂ ਨੂੰ ਪਤਾ ਹੁੰਦਾ ਕਿ ਇਹਦੇ ਇਹਦੀ ਕੀ ਮਾਰਕ ਹੈਗੀ ਹੈ, ਕਿੰਨਾ ਕੁ ਹੈਗਾ। ਠੀਕ ਹੈ, ਉਹ 'ਚ ਇੰਪਰੂਵਮੈਂਟਸ ਕੁਝ ਕਰਾਉਂਦੇ ਅਸੀਂ ਆਪਣੇ ਲੈਵਲ ਦੇ ਉੱਤੇ, ਲੇਕਿਨ ਬਾਏ ਐਂਡ ਲਾਰਜ ਜਿਹੜਾ ਹੈਗਾ ਉਹਦਾ ਹੁੰਦਾ ਹੈ। ਲੇਕਿਨ ਅਸੀਂ ਸਾਰੇ ਜਿਹੜੇ ਆਪਣੇ ਹਥਿਆਰ ਆਪਣੇ ਦੇਸ਼ 'ਚ ਜਦੋਂ ਬਣਾਉਣ ਲੱਗ ਪਏ, ਤੇ ਦੂਜੇ ਦੇਸ਼ਾਂ ਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਹਿੰਦੁਸਤਾਨ ਕੋਲ ਹੈਗਾ ਕੀ ਹੈ। ਔਰ ਇਹੀ ਕਾਰਨ ਹੈ ਕਿ pakistan ਨੇ ਇੱਕ ਹਜ਼ਾਰ ਡਰੋਨ ਔਰ ਮਿਜ਼ਾਈਲ ਇੱਕੋ ਰਾਤ ਦੇ ਦਾਗੇ, ਲੇਕਿਨ ਸਾਡੇ ਸਾਇੰਸਦਾਨਾਂ ਵੱਲੋਂ, ਸਾਡੀ ਫੈਕਟ ਜਿਹੜੀਆਂ ਆਰਡੀਨੈਂਸ ਫੈਕਟਰੀਜ਼ ਹੈਗੀਆਂ ਨੇ, ਉਹਨੇ ਇਹੋ ਜਿਹੇ ਉਪਕਰਨ ਤਿਆਰ ਕੀਤੇ ਕਿ ਇੱਕ ਵੀ ਡਰੋਨ ਔਰ ਇੱਕ ਵੀ pakistan ਦੀ ਮਿਜ਼ਾਈਲ ਹਿੰਦੁਸਤਾਨ ਦੀ ਧਰਤੀ ਤੇ ਸਾਬਤ ਥੱਲੇ ਨਹੀਂ ਆ ਪਾਈ। ਇੱਕ ਬਹੁਤ ਵੱਡੀ ਚੀਜ਼ ਹੈ। ਇੱਕ ਹਜ਼ਾਰ ਡਰੋਨ ਨੂੰ ਔਰ ਮਿਜ਼ਾਈਲਸ ਨੂੰ ਤੁਸੀਂ ਅਸਮਾਨ ਦੇ ਵਿੱਚ ਖਤਮ ਕਰ ਦਿਓ, ਉਹ ਵੀ ਇੱਕੋ ਰਾਤ ਦੇ ਵਿੱਚ। ਔਰ ਇਹ ਤਾਂ ਹੀ ਹੋ ਪਾਇਆ ਜਦੋਂ ਹਿੰਦੁਸਤਾਨ ਜਿਹੜਾ ਹੈਗਾ, ਸਾਡਾ ਭਾਰਤ ਜਿਹੜਾ ਹੈਗਾ, ਆਤਮ ਨਿਰਭਰ ਬਣ ਪਾਇਆ ਇਹਨਾਂ ਚੀਜ਼ਾਂ 'ਚ। ਹਜੇ ਬਹੁਤ ਕੁਝ ਕਰਨਾ ਰਹਿੰਦਾ, ਉਸ ਦੇ ਵਾਸਤੇ ਸਾਨੂੰ ਸਹਿਯੋਗ ਕਰਨ ਦੀ ਲੋੜ ਹੈ। ਅੱਜ ਜਿਹੜੇ ਘੁੜਕੀਆਂ ਵੱਟਦੇ ਨੇ ਅਮਰੀਕਾ ਵਰਗੇ, ਮੈਂ ਟੈਰਿਫ ਲਗਾ ਦਾਂਗਾ, ਮੈਂ ਇਹ ਕਰ ਦਿਆਂਗਾ, ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਜਿਹੜਾ ਆਪਣਾ ਪ੍ਰੋਡਕਟ ਬਣਾ ਵੀ ਸਕਦਾ ਔਰ ਆਪਣਾ ਪ੍ਰੋਡਕਟ ਖਪਤ ਵੀ ਕਰ ਸਕਦਾ। ਸਾਡੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ, ਇਹ ਸਾਡਾ ਐਸੈਟ ਹੈ। ਤਾਂ ਹੀ ਵਿਦੇਸ਼ੀ ਦੇਸ਼ ਜਿਹੜੇ ਹੈਗੇ ਨੇ, ਚਾਹੁੰਦੇ ਨੇ ਕਿ ਹਿੰਦੁਸਤਾਨ ਦਾ ਬਾਜ਼ਾਰ ਖੋਲ੍ਹਿਆ ਜਾਵੇ ਔਰ ਅਸੀਂ ਇੱਥੇ ਆਪਣਾ ਮਾਲ ਡੰਪ ਕਰ ਸਕੀਏ। ਲੇਕਿਨ ਪ੍ਰਧਾਨ ਮੰਤਰੀ ਜੀ ਦਾ ਕਿ ਅਸੀਂ ਆਪਣੇ ਦੇਸ਼ ਨੂੰ ਆਤਮ ਨਿਰਭਰ ਬਣਾਉਣਾ, ਅਸੀਂ ਸਵਦੇਸ਼ੀ ਅਪਣਾਉਣੀ ਹੈ, ਆਪਣੀਆਂ ਦੁਕਾਨਾਂ ਤੇ ਸਵਦੇਸ਼ੀ ਦਾ ਮਾਲ ਵੇਚਾਂਗੇ, ਅਸੀਂ ਸਵਦੇਸ਼ੀ ਅਡਾਪਟ ਕਰਾਂਗੇ, ਅਸੀਂ ਸਵਦੇਸ਼ੀ ਕੱਪੜੇ ਪਾਵਾਂਗੇ, ਅਸੀਂ ਸਵਦੇਸ਼ੀ ਸਮਾਨ ਖਰੀਦਾਂਗੇ। ਤੇ ਅੰਦਾਜ਼ਾ ਲਾਓ, ਜਦੋਂ ਆਪਣੇ ਦੇਸ਼ ਤੁਹਾਡੇ ਜੋ ਤੁਹਾਡੇ ਕੋਈ ਭੈਣ ਭਰਾ ਵੀ ਇੰਡਸਟਰੀ ਦਾ ਕੰਮ ਕਰਦੇ ਹੋਣਗੇ, ਤੁਹਾਡੇ ਭੈਣ ਭਰਾ ਕੋਈ ਦੁਕਾਨਾਂ ਵੀ ਕਰਦੇ ਹੋਣਗੇ, ਤੇ ਜੇ ਆਪਣੇ ਦੇਸ਼ ਦਾ ਬਣਾਇਆ ਮਾਲ ਆਪਣੇ ਦੇਸ਼ 'ਚ ਖਪਤ ਹੋਏਗਾ ਤੇ ਸਾਡੇ ਫੋਰਨ ਰਿਜ਼ਰਵਸ ਦਾ ਵੀ ਕੋਈ ਇੰਪੈਕਟ ਨਹੀਂ ਪਏਗਾ। ਸਾਨੂੰ ਕਿਸੇ ਦੇਸ਼ ਦੇ ਵਿਦੇਸ਼ੀ ਦੇਸ਼ ਜਿਹੜਾ ਬਾਹਰ ਦੇ ਦੇਸ਼ ਨੇ, ਵਿਦੇਸ਼ੀ ਨੇ, ਉਹਨਾਂ ਦੇ ਕਿਸੇ ਧੌਂਸ ਸਹਿਣ ਦੀ ਲੋੜ ਨਹੀਂ ਗੀ। ਔਰ ਅਸੀਂ ਆਪਣੇ ਆਪ ਨੂੰ, ਜਿੱਥੇ ਦੇਸ਼ ਨੂੰ ਆਤਮ ਨਿਰਭਰ ਕਰਨਾ ਹੈ, ਅਸੀਂ ਆਪਣੇ ਆਪ ਨੂੰ ਵੀ ਆਤਮ ਨਿਰਭਰ ਕਰਨਾ ਹੈ। ਔਰ ਇਹ ਸਾਰੀਆਂ ਚੀਜ਼ਾਂ 'ਚ ਕਰਦੇ ਹੋਏ ਤੁਸੀਂ ਅੰਦਾਜ਼ਾ ਲਗਾਓ, ਜਦੋਂ ਦੇ ਦੋ ਹਜ਼ਾਰ ਚੌਦਾਂ ਤੋਂ ਸਾਡੀ ਸਰਕਾਰ ਬਣੀ ਹੈ, ਜਿਵੇਂ ਮੈਂ ਦੱਸਿਆ ਕਿ ਆਤਮ ਨਿਰਭਰਤਾ ਵੱਲ ਲਗਾਤਾਰ ਵੱਧ ਰਹੇ ਹਾਂ, ਹਾਈਵੇਜ਼ ਤੁਸੀਂ ਦੇਖ ਰਹੇ ਹੋ ਕਿਵੇਂ ਬੜੀ ਤੇਜ਼ੀ ਦੇ ਨਾਲ ਵੱਧ ਰਹੇ ਨੇ। ਅਸੀਂ ਸੱਠ ਪਰਸੈਂਟ ਦੀ ਵ੍ਰਿਧੀ ਨੈਸ਼ਨਲ ਹਾਈਵੇਜ਼ ਦੇ ਕੀਤੀ ਹੈ ਔਰ ਇੱਕ ਸੌ ਚੁਤਾਲੀ ਵੰਦੇ ਭਾਰਤ ਟ੍ਰੇਨਾਂ ਚਲਾਈਆਂ। ਤੁਹਾਡੇ ਪਟਿਆਲੇ ਤੋਂ ਵੀ ਹੁਣ ਤੇ ਵੰਦੇ ਭਾਰਤ ਲੰਘਣ ਲੱਗ ਪਈ, ਠੀਕ ਹੈ ਨਾ ਜੀ? ਤੇ ਇੱਕ ਇੱਕ ਸ਼ਾਇਦ ਹੋਰ ਚੱਲਣ ਵਾਲੀ ਹੈ। ਤੇ ਆਪਾਂ ਇਹ ਦੇਖ ਦੇਖ ਸਕਦੇ ਹਾਂ ਕਿ ਕਦੀ ਆਪਾਂ ਕਲਪਨਾ ਕੀਤੀ ਸੀ ਕਿ ਇਹੋ ਜਿਹੀ ਸੋਹਣੀਆਂ ਟ੍ਰੇਨਸ ਵੀ ਸਾਡੇ ਹਿੰਦੁਸਤਾਨ 'ਚ ਹੋ ਸਕਦੀਆਂ ਨੇ, ਲੇਕਿਨ ਪ੍ਰਧਾਨ ਮੰਤਰੀ ਨੇ ਸਾਡਾ ਸੁਪਨਾ ਸਾਕਾਰ ਕੀਤਾ ਔਰ ਅੱਜ ਦੇਸ਼ ਦੇ ਵਿੱਚ ਇੱਕ ਸੌ ਚੁਤਾਲੀ ਵੰਦੇ ਭਾਰਤ ਟ੍ਰੇਨਾਂ ਚੱਲ ਰਹੀਆਂ ਨੇ। ਸਾਡਾ ਨਿਰਯਾਤ ਚੌਂਤੀ ਗੁਣਾ ਵਧਿਆ ਔਰ ਸਭ ਤੋਂ ਵੱਡੀ ਚੀਜ਼ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਨਰਿੰਦਰ ਮੋਦੀ ਸਰਕਾਰ ਨੇ ਭ੍ਰਸ਼ਟਾਚਾਰ ਤੇ ਲਗਾਮ ਲਾਈ ਹੈ, ਡਾਇਰੈਕਟ ਬੈਨੀਫਿਟ ਟ੍ਰਾਂਸਫਰ। ਆਪਾਂ ਉਹ ਵੀ ਸੁਣਿਆ ਸੀ, ਰਾਜੀਵ ਗਾਂਧੀ ਕਹਿੰਦਾ ਸੀ ਕਿ ਮੈਂ ਸੌ ਰੁਪਏ ਭੇਜਦਾ ਤੇ ਪਚਾਸੀ ਰੁਪਏ ਰਸਤੇ 'ਚ ਖੁਰ ਜਾਂਦੇ ਨੇ ਤੇ ਪੰਦਰਾਂ ਰੁਪਏ ਪਹੁੰਚਦੇ ਨੇ। ਅੱਜ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ, ਨਰਿੰਦਰ ਮੋਦੀ ਦੇ ਰਾਜ ਦੇ ਵਿੱਚ ਜੇ ਸੌ ਰੁਪਿਆ ਚੱਲਦਾ ਤੇ ਲਾਭਾਰਥੀ ਨੂੰ ਸੌ ਰੁਪਿਆ ਮਿਲਦਾ, ਨੜਿਨਵੇਂ ਪੁਆਇੰਟ ਨੜਿਨਵੇਂ ਵੀ ਨਹੀਂ, ਸੌ ਦਾ ਸੌ ਮਿਲਦਾ। ਇਹਦੇ ਨਾਲ ਵੱਡੇ ਪੈਮਾਨੇ ਤੇ ਭ੍ਰਸ਼ਟਾਚਾਰ ਖਤਮ ਹੋਇਆ। ਔਰ ਗਰੀਬ ਕਲਿਆਣ ਅੰਨ ਯੋਜਨਾ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ, ਲਗਭਗ ਅੱਸੀ ਕਰੋੜ ਲੋਕਾਂ ਨੂੰ ਅਸੀਂ ਮੁਫਤ ਰਾਸ਼ਨ ਦੇ ਰਹੇ ਹਾਂ। ਔਰ ਇਸ ਦੇ ਨਾਲ ਨਾਲ ਦੇਸ਼ ਨੂੰ ਤਰੱਕੀ ਵੱਲ ਲਿਜਾਣ ਵਾਸਤੇ ਜਿਹੜੇ ਸਟਾਰਟਅਪ ਦੋ ਹਜ਼ਾਰ ਚੌਦਾਂ ਚ ਸਿਰਫ ਤਿੰਨ ਸੌ ਪੰਜਾਹ ਸੀਗੇ, ਯਾਨੀ ਕਿ ਸਟਾਰਟਅਪ ਹੁੰਦੇ ਨੇ ਜਿਹੜੇ ਸਾਡੇ ਨਵੇਂ ਉਦਮ ਲੱਗਦੇ ਨੇ, ਸਾਡੇ ਨੌਜਵਾਨ ਸਾਥੀ ਆਪਣੀਆਂ ਫੈਕਟਰੀਆਂ ਨਵੀਆਂ ਸ਼ੁਰੂ ਕਰਦੇ ਨੇ, ਕੰਮ ਨਵੇਂ, ਧੰਦੇ ਨਵੇਂ ਸ਼ੁਰੂ ਕਰਦੇ ਨੇ। ਮੈਨੂੰ ਇਹ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਜੋ ਸਟਾਰਟਅਪ ਦੋ ਹਜ਼ਾਰ ਚੌਦਾਂ 'ਚ ਤਿੰਨ ਸੌ ਪੰਜਾਹ ਸੀਗੇ, ਅੱਜ ਡੇਢ ਲੱਖ ਤੋਂ ਵੱਧ ਜਿਹੜੇ ਹੈਗੇ ਨੇ ਸਟਾਰਟਅਪ ਜਿਹੜੇ ਹੈਗੇ ਨੇ ਸ਼ੁਰੂ ਹੋ ਗਏ ਨੇ। ਔਰ ਉਹਨਾਂ ਨੂੰ ਮਦਦ ਦੇਣ ਵਾਸਤੇ ਲਗਭਗ ਬਵੰਜਾ ਕਰੋੜ ਲੋਕਾਂ ਨੂੰ ਬੱਤੀ ਲੱਖ ਕਰੋੜ ਰੁਪਏ ਦਾ ਕੰਮ ਸ਼ੁਰੂ ਕਰਨ ਵਾਸਤੇ ਮੁਦਰਾ ਯੋਜਨਾ 'ਚ ਲੋਨ ਦਿੱਤਾ ਗਿਆ ਆਸਾਨ ਕਿਸ਼ਤਾਂ ਤੇ, ਪੰਜ ਲੱਖ, ਦਸ ਲੱਖ, ਵੀਹ ਲੱਖ, ਪੰਜਾਹ ਲੱਖ, ਤਾਂ ਕਿ ਆਪਾਂ ਆਪਣਾ ਕੰਮ ਆਪ ਸ਼ੁਰੂ ਕਰ ਸਕੀਏ, ਨੌਕਰੀ ਮੰਗਣ ਵਾਲੇ ਨਹੀਂ, ਨੌਕਰੀ ਦੇਣ ਵਾਲੇ ਬਣੀਏ। ਕਿਉਂਕਿ ਆਪਾਂ ਕੋਈ ਵੀ ਛੋਟਾ ਮੋਟਾ ਵੀ ਧੰਦਾ ਸ਼ੁਰੂ ਕਰਾਂਗੇ ਤੇ ਉਹਦੇ ਵਿੱਚ ਕਮ ਸੇ ਕਮ ਇੱਕ, ਦੋ, ਚਾਰ ਨਾਲ ਹੈਲਪਰ ਵੀ ਰੱਖਦੇ ਆ। ਤੇ ਤੁਸੀਂ ਅੰਦਾਜ਼ਾ ਲਾਓ, ਜੇ ਬਵੰਜਾ ਕਰੋੜ ਛੋਟੇ ਵਿਵਸਾਈਆਂ ਨੇ ਕੰਮ ਕੀਤਾ ਤੇ ਕਿੰਨੇ ਲੋਕਾਂ ਨੂੰ ਉਹਦੇ ਨਾਲ ਉਹ ਆਪ ਤੇ ਸਵੈ ਰੋਜ਼ਗਾਰ ਉਹਨਾਂ ਨੂੰ ਪ੍ਰਾਪਤ ਹੋਇਆ ਹੀ ਹੋਇਆ, ਉਹਦੇ ਨਾਲ ਨਾਲ ਉਹਨਾਂ ਨੇ ਕਿੰਨੇ ਲੋਕਾਂ ਨੂੰ ਹੋਰ ਰੋਜ਼ਗਾਰ ਦਾ ਸਾਧਨ ਦਿੱਤਾ, ਇਹ ਆਪਾਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹਾਂ। ਸੋ ਇਹ ਸਾਰੀਆਂ ਚੀਜ਼ਾਂ ਮੈਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਸੀਗੀਆਂ।
ਹੁਣ ਇਹ ਜਿਹੜੇ ਜੀਐਸਟੀ ਦੇ ਰੇਟ ਘਟਾਏ ਗਏ, ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਉਹ ਆਮ ਆਦਮੀ ਆਮ ਆਦਮੀ ਨੂੰ ਕਿਸ ਤਰੀਕੇ ਨਾਲ ਉਹਦਾ ਲਾਭ ਮਿਲ ਰਿਹਾ। ਜੇ ਆਪਾਂ ਡੇਲੀ ਆਮ ਜਿਹੜੀਆਂ ਅਸੀਂ ਰੋਜ਼ ਦੀ ਮਰਾ ਦੀਆਂ ਵਸਤੂਆਂ ਜਿਹੜੀਆਂ ਖਰੀਦਦੇ ਹਾਂ, ਚੀਜ਼ਾਂ ਖਰੀਦਦੇ ਹਾਂ, hair oil, shampoo, toothpaste, toilet soap, brush, shaving cream, ਅਠਾਰਾਂ ਪਰਸੈਂਟ ਤੋਂ ਰੇਟ ਘੱਟ ਕੇ ਪੰਜ ਪਰਸੈਂਟ ਰਹਿ ਗਿਆ ਟੈਕਸ ਦਾ। ਐਸੇ ਤਰੀਕੇ ਨਾਲ ਬਟਰ, ਘਿਓ, ਪਨੀਰ, ਡੇਅਰੀ ਪ੍ਰੋਡਕਟਸ ਬਾਰਾਂ ਤੋਂ ਪੰਜ ਪਰਸੈਂਟ ਹੋ ਗਏ। ਜਿਹੜਾ ਨਮਕੀਨ ਭੁਜੀਆ ਪੈਕਡ ਆਂਦਾ ਸੀਗਾ, ਬਾਰਾਂ ਤੋਂ ਪੰਜ ਹੋ ਗਿਆ। ਭਾਂਡੇ ਬਾਰਾਂ ਤੋਂ ਪੰਜ ਪਰਸੈਂਟ ਚ ਹੋ ਗਏ। Napkins, baby napkins, then clinical diapers, feeding bottles, ਇਹ ਵੀ ਬਾਰਾਂ ਤੋਂ ਪੰਜ ਹੋ ਗਈਆਂ। ਸੂਇੰਗ ਮਸ਼ੀਨ ਔਰ ਸੂਇੰਗ ਪਾਰਟ ਜਿਹੜੇ ਲੁਧਿਆਣੇ ਸਾਡੀ ਇੱਕ ਬਹੁਤ ਵੱਡੀ ਪੰਜਾਬ ਦੀ ਇੱਕ ਇੰਡਸਟਰੀ ਹੈਗੀ ਹੈ, ਉਹਨੂੰ ਵੀ ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਦੇ ਲਿਆਉਣ ਕਰਕੇ ਬਹੁਤ ਵੱਡਾ ਲਾਭ ਹੋ ਰਿਹਾ। ਔਰ ਉਸ ਦੇ ਨਾਲ ਨਾਲ ਜਿਹੜੇ ਆਈਟਮਾਂ ਸਾਡੀਆਂ ਨਿਲ ਹੋਈਆਂ, ਜੇ ਲਗਭਗ ਆਪਾਂ ਜਿੰਨੇ ਲੋਕ ਬੈਠੇ, ਡਾਇਰੈਕਟਲੀ ਜਿਹਨੂੰ ਫਾਇਦਾ ਹੋਇਆ ਅਠਾਰਾਂ ਪਰਸੈਂਟ ਦਾ, ਉਹ ਸੀਗਾ ਜਿਹੜਾ ਸਿਹਤ ਬੀਮਾ, ਹੈਲਥ ਇੰਸ਼ੋਰੈਂਸ ਜਾਂ ਦੂਜੀ ਇੰਸ਼ੋਰੈਂਸ ਲਗਭਗ ਆਪਣੇ ਸਾਰੇ ਲੋਕ ਆਪਾਂ ਕਰਵਾਉਂਦੇ ਆ, ਜਿੱਥੇ ਅਠਾਰਾਂ ਪਰਸੈਂਟ ਜੀਐਸਟੀ ਲੱਗਦਾ ਸੀਗਾ, ਉਹ ਹੁਣ ਜ਼ੀਰੋ ਪਰਸੈਂਟ ਜੀਐਸਟੀ ਤੇ ਲੈ ਆਂਦਾ। ਐਸੇ ਤਰੀਕੇ ਦੇ ਨਾਲ ਚਾਹੇ ਥਰਮਾਮੀਟਰ ਹੋਣ, ਚਾਹੇ ਮੈਡੀਕਲ ਆਕਸੀਜਨ, ਥਰਮਾਮੀਟਰ ਅਠਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਹੋਏ, ਮੈਡੀਕਲ ਗ੍ਰੇਡ ਆਕਸੀਜਨ ਬਾਰਾਂ ਤੋਂ ਪੰਜ ਹੋਈ, ਡਾਇਗਨੋਸਟਿਕ ਕਿਟਸ ਜਿਹੜੀਆਂ ਹੁੰਦੀਆਂ ਨੇ ਬਾਰਾਂ ਤੋਂ ਪੰਜ ਹੋਈਆਂ, ਗਲੂਕੋਮੀਟਰ ਔਰ ਟੈਸਟਿੰਗ ਜਿਹੜਾ ਆਪਾਂ ਸ਼ੂਗਰ ਟੈਸਟਿੰਗ ਦੇ ਆਪਾਂ ਕਹਿ ਦਿੰਦੇ ਆ, ਉਹ ਵੀ ਬਾਰਾਂ ਤੋਂ ਪੰਜ ਹੋਈਆਂ। ਇਸੇ ਤਰੀਕੇ ਦੇ ਨਾਲ ਟਰੈਕਟਰ ਕਿਸਾਨਾਂ ਵਾਸਤੇ ਜਿਹੜੇ ਬਹੁਤ ਵੱਡਾ ਇਹਦਾ ਲਾਭ ਮਿਲਣ ਵਾਲਾ। ਟਰੈਕਟਰ ਔਰ ਟਰੈਕਟਰ ਪਾਰਟਸ ਜਿਹੜੇ ਪਹਿਲਾਂ ਅਠਾਰਾਂ ਪਰਸੈਂਟ ਤੇ ਸੀਗੇ, ਉਹ ਪੰਜ ਪਰਸੈਂਟ 'ਚ ਆ ਗਏ। ਜਿਹੜੇ ਸਾਡੇ ਪੈਸਟੀਸਾਈਡਸ ਔਰ ਮਾਈਕਰੋ ਨਿਊਟ੍ਰੀਐਂਟਸ ਅਸੀਂ ਖੇਤੀ 'ਚ ਯੂਜ਼ ਕਰਦੇ ਸੀਗੇ, ਉਹ ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਤੇ ਆ ਗਏ। ਜਿਹੜੇ ਸੌਰੀ ਮੈਂ ਟਰੈਕਟਰਸ ਜਿਹੜੇ ਹੈਗੇ ਨੇ ਬਾਰਾਂ ਤੋਂ ਪੰਜ ਆਏ, ਔਰ ਜਿਹੜੇ ਟਰੈਕਟਰ ਪਾਰਟਸ ਔਰ ਟਰੈਕਟਰ ਟਾਇਰ ਸੀਗੇ, ਉਹ ਅਠਾਰਾਂ ਤੋਂ ਪੰਜ ਆਏ। ਡ੍ਰਿਪ ਇਰੀਗੇਸ਼ਨ ਵਾਸਤੇ ਜਿਹੜੇ ਸਪ੍ਰਿੰਕਲਸ ਵਗੈਰਾ ਅਸੀਂ ਲਈਦੇ ਸੀਗੇ, ਉਹ ਬਾਰਾਂ ਤੋਂ ਪੰਜ ਆ ਗਏ। ਇਸੇ ਤਰੀਕੇ ਦੇ ਨਾਲ ਐਗਰੀਕਲਚਰ, ਹਾਰਟੀਕਲਚਰ ਔਰ ਫੋਰੈਸਟਰੀ ਦੀਆਂ ਜਿਹੜੀਆਂ ਮਸ਼ੀਨਾਂ ਸੀਗੀਆਂ, ਉਹ ਬਾਰਾਂ ਤੋਂ ਪੰਜ ਪਰਸੈਂਟ ਤੇ ਆ ਗਈਆਂ। ਜਿਹੜੀਆਂ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਰੋਜ਼ ਤੁਹਾਨੂੰ ਐਡ ਦੇਖਣ ਨੂੰ ਸਵੇਰ ਦੀ ਮਿਲ ਰਹੀ ਹੈ, ਸਾਰੀਆਂ ਕਾਰਾਂ ਵਾਲੇ ਐਡ ਕਰ ਰਹੇ ਨੇ, ਕਿਸੇ ਦਾ ਲੱਖ ਘਟਿਆ, ਕਿਸੇ ਦਾ ਦੋ ਲੱਖ ਘਟਿਆ, ਕਿਸੇ ਦਾ ਅੱਸੀ ਹਜ਼ਾਰ ਘਟਿਆ, ਕਿਸੇ ਦਾ ਚਾਰ ਲੱਖ ਘਟਿਆ।
ਪੈਟਰੋਲ ਔਰ ਡੀਜ਼ਲ ਚਾਰ ਸੌ ਐਮ ਐਮ ਔਰ ਬਾਰਾਂ ਸੌ ਸੀਸੀ ਤੱਕ ਦੀਆਂ ਜਿਹੜੀਆਂ ਸੀਗੀਆਂ, ਅਠਾਈ ਤੋਂ ਸਿੱਧਾ ਅਠਾਰਾਂ ਤੇ ਆ ਗਈਆਂ। ਡੀਜ਼ਲ ਦੀਆਂ ਹਾਈਬ੍ਰਿਡ ਕਾਰਸ ਜਿਹੜੀਆਂ ਸੀਗੀਆਂ, ਜਿਹੜੀਆਂ ਪੰਦਰਾਂ ਸੌ ਸੀਸੀ ਔਰ ਚਾਰ ਸੌ ਤੱਕ ਸੀਗੀਆਂ, ਉਹ ਵੀ ਅਠਾਰਾਂ ਤੋਂ ਅਠਾਰਾਂ ਤੇ ਆ ਗਈਆਂ, ਅਠਾਈ ਤੋਂ ਅਠਾਰਾਂ ਤੇ ਆ ਗਈਆਂ। ਥ੍ਰੀ ਵੀਲਰ ਅਠਾਈ ਤੋਂ ਅਠਾਰਾਂ ਆ ਗਏ, ਮੋਟਰਸਾਈਕਲ ਅਠਾਈ ਤੋਂ ਅਠਾਰਾਂ ਆ ਗਏ, ਮੋਟਰ ਵਹੀਕਲਸ ਫॉर ਟਰਾਂਸਪੋਰਟ ਉਹ ਵੀ ਅਠਾਈ ਤੋਂ ਅਠਾਰਾਂ ਆ ਗਏ। ਔਰ ਅਸੀਂ ਜਿਹੜੇ ਸਾਡੇ ਜੀਵਨ ਦੇ ਵਿੱਚ ਜਿਸ ਤਰੀਕੇ ਨਾਲ ਅਸੀਂ ਰਹਿਣ ਸਹਿਣ ਹੋ ਗਿਆ, ਹੁਣ ਕੋਈ ਬੰਦਾ ਏਅਰ ਕੰਡੀਸ਼ਨਰ ਦੇ ਬਿਨਾਂ ਵੀ ਨਹੀਂ ਰਹਿੰਦਾ ਤੇ ਟੀਵੀ ਦੇਖੇ ਬਿਨਾਂ ਵੀ ਨਹੀਂ ਰਹਿੰਦਾ, ਠੀਕ ਹੈ ਕਿ ਨਹੀਂ? ਤੇ ਹੁਣ ਤੇ ਹੋਰ ਵੀ ਸਾਡੀਆਂ ਮਾਤਾਵਾਂ ਭੈਣਾਂ ਉਹ ਕਹਿੰਦੇ ਨੇ ਭਾਂਡੇ ਵੀ ਨਾ ਮਾਂਜਣੇ ਪੈਣ ਤੇ ਡਿਸ਼ ਵਾਸ਼ਰ ਹੋਣੇ ਚਾਹੀਦੇ ਨੇ ਘਰ 'ਚ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਟੈਕਸ ਅਠਾਈ ਪਰਸੈਂਟ ਤੋਂ ਘਟਾ ਕੇ ਅਠਾਰਾਂ ਪਰਸੈਂਟ ਜਿਹੜਾ ਹੈਗਾ ਇਹ ਸਰਕਾਰ ਨੇ ਕੀਤਾ। ਔਰ ਮੈਂ ਸਮਝਦਾ ਜਿੱਥੇ ਬੱਚਿਆਂ ਦਾ ਸਵਾਲ ਸੀਗਾ, ਉਹਨਾਂ ਦੇ ਕਿਤਾਬਾਂ ਦੇ map, pencils, globes, exercise books, notebooks, ਜਿੱਥੇ ਬਾਰਾਂ ਪਰਸੈਂਟ ਜਾਂ ਪੰਜ ਪਰਸੈਂਟ ਟੈਕਸ ਲੱਗਦਾ ਸੀਗਾ, ਉਸ ਨੂੰ ਵੀ ਜ਼ੀਰੋ ਪਰਸੈਂਟ ਕਰਕੇ ਮੈਂ ਕਹਿਣਾ ਕਿ ਮੋਦੀ ਸਰਕਾਰ ਨੇ ਇੱਕ ਬਿਹਤਰੀਨ ਦੀਵਾਲੀ ਦਾ ਤੋਹਫਾ ਜਿਹੜਾ ਹੈਗਾ ਦੇਸ਼ ਦੀ ਜਨਤਾ ਨੂੰ ਦਿੱਤਾ। ਅਸੀਂ ਸਾਰੇ ਇਸ ਗੱਲ ਲਈ ਪ੍ਰਧਾਨ ਮੰਤਰੀ ਮੋਦੀ ਜੀ ਦਾ ਧੰਨਵਾਦ ਕਰਦੇ ਹਾਂ ਔਰ ਉਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਜਿਨ੍ਹਾਂ ਨੇ ਦੋ ਲੱਖ ਕਰੋੜ ਰੁਪਏ ਦੇ ਟੈਕਸਸ ਨੂੰ ਮਾਫ ਕੀਤਾ। ਇਹ ਛੋਟੀ ਅਮਾਉਂਟ ਨਹੀਂ ਹੁੰਦੀ ਕਿਸੇ ਵੀ ਸਰਕਾਰ ਵਾਸਤੇ। ਦੋ ਲੱਖ ਕਰੋੜ ਰੁਪਏ ਦੇ ਟੈਕਸਸ ਦੀ ਰਿਆਇਤ ਜਿਹੜੀ ਹੈਗੀ ਹੈ, ਇਹ ਜਿਹੜੀਆਂ ਮੈਂ ਆਈਟਮਾਂ ਗਿਣਾਈਆਂ ਨੇ, ਇਹਨਾਂ ਦੇ ਇਲਾਵਾ ਹੋਰ ਵੀ ਆਈਟਮਾਂ, ਜਸਟ ਥੋੜ੍ਹਾ ਜਿਹਾ ਤੁਹਾਨੂੰ ਵੀਹ ਪੱਚੀ ਆਈਟਮਾਂ ਗਿਣਾਈਆਂ ਨੇ। ਆਈਟਮਾਂ ਤੇ ਬਹੁਤ ਸਾਰੀਆਂ ਨੇ ਜਿਹਨਾਂ ਦਾ ਟੈਕਸ ਘਟਿਆ। ਇਹਦੇ ਨਾਲ ਸਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਬਹੁਤ ਵੱਡਾ ਲਾਭ ਮਿਲਣ ਵਾਲਾ ਹੈ। ਔਰ ਇਸ ਕਰਕੇ ਇੱਕ ਬੇਨਤੀ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਵਪਾਰੀ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹਾਂਗੇ ਕਿ ਇਹ ਜਿਹੜਾ ਟੈਕਸ ਬੈਨੀਫਿਟ ਹੈਗਾ, ਸਰਕਾਰ ਨੇ ਟੈਕਸ ਘਟਾਤਾ, ਹੁਣ ਉਹ ਆਮ ਜਨਤਾ ਤੱਕ ਜਾਣਾ ਚਾਹੀਦਾ। ਔਰ ਮੈਂ ਇਹ ਵੀ ਦੱਸ ਦਿਆਂ ਕਿ ਕੇਂਦਰ ਦੀ ਸਰਕਾਰ ਨੇ ਇਸ ਗੱਲ ਦਾ ਮੈਕੈਨਿਜ਼ਮ ਵੀ ਬਣਾਇਆ ਕਿ ਇਹ ਟੈਕਸਾਂ ਦੀ ਛੋਟ ਦਾ ਲਾਭ ਆਮ ਜਨਤਾ ਤੱਕ ਪਹੁੰਚਣਾ ਚਾਹੀਦਾ, ਔਰ ਜਿਹੜੇ ਕੋਈ ਸਾਥੀ ਉਸ ਨੂੰ ਪਹੁੰਚਾਉਣ ਚ ਕੁਤਾਹੀ ਕਰਨਗੇ, ਉਹਦੇ ਤੇ ਸਖਤ ਕਾਰਵਾਈ ਵੀ ਹੋਏਗੀ। ਔਰ ਸਾਡੀ ਵੀ ਡਿਊਟੀ ਬਣਦੀ ਹੈ ਕਿ ਜਦੋਂ ਆਪਾਂ ਸਮਾਨ ਲੈਣ ਜਾਈਏ ਤੇ ਆਪਾਂ ਵੀ ਦੇਖੀਏ ਕਿ ਉਹਨੇ ਰੇਟ ਘਟਾਇਆ ਕਿ ਨਹੀਂ ਘਟਾਇਆ। ਮੈਨੂੰ ਵਿਸ਼ਵਾਸ ਹੈ ਵਿਸ਼ਵਾਸ ਨਹੀਂ, ਪੂਰਨ ਵਿਸ਼ਵਾਸ ਹੈ ਕਿ ਸਾਡੇ ਦੁਕਾਨਦਾਰ ਭੈਣ ਭਰਾ ਵੀ, ਸਾਡੇ ਇੰਡਸਟਰੀ ਦੇ ਭੈਣ ਭਰਾ ਵੀ ਇਹ ਜੋ ਟੈਕਸ ਦਾ ਲਾਭ ਮਿਲਿਆ, ਇਹ ਆਮ ਜਨਤਾ ਤੱਕ ਜ਼ਰੂਰ ਪਹੁੰਚਾਣਗੇ। ਔਰ ਅਸੀਂ ਦੇਖ ਰਹੇ ਹਾਂ, ਕੱਲ੍ਹ ਦੇ ਅਸੀਂ ਅਲੱਗ-ਅਲੱਗ ਦੁਕਾਨਾਂ ਤੇ ਵੀ ਗਏ ਹਾਂ, ਲੋਕਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਸਵਦੇਸ਼ੀ ਦਾ ਮਾਲ ਵੇਚੋ ਔਰ ਸਵਦੇਸ਼ੀ ਅਪਣਾਓ, ਤਾਂ ਕਿ ਅਸੀਂ ਆਪਣੇ ਦੇਸ਼ ਨੂੰ ਤਰੱਕੀਆਂ ਵੱਲ ਲਿਜਾ ਸਕੀਏ। ਉਹਦੇ ਨਾਲ ਨਾਲ ਅਸੀਂ ਇਹ ਵੀ ਦੇਖਿਆ ਕਿ ਬਹੁਤ ਸਾਰੇ ਦੁਕਾਨਦਾਰਾਂ ਨੇ ਆਪਣੇ ਰੇਟਾਂ ਨੂੰ ਵੀ ਘਟਾਇਆ ਹੈਗਾ, ਜਿਹਦਾ ਆਮ ਜਨਤਾ ਨੂੰ ਸਿੱਧਾ ਲਾਭ ਮਿਲ ਰਿਹਾ। ਸੋ ਇੱਕ ਵਾਰੀ ਫੇਰ ਅਪੀਲ ਕਰਦੇ ਹੋਏ ਕਿ ਇਹ ਰੇਟਸ ਦਾ ਬੈਨੀਫਿਟ ਲੋਕਾਂ ਤੱਕ ਪਹੁੰਚੇ ਔਰ ਤੁਹਾਡੇ ਵੱਲੋਂ ਵੀ ਔਰ ਆਪਣੇ ਵੱਲੋਂ ਵੀ ਔਰ ਜਿੰਨੇ ਇੱਥੇ ਮੇਰੇ ਭਰਾ ਬੈਠ ਭੈਣ ਭਰਾ ਬੈਠੇ ਨੇ, ਉਹਨਾਂ ਵੱਲੋਂ ਵੀ ਪ੍ਰਧਾਨ ਮੰਤਰੀ ਜੀ ਨੂੰ ਇਹੋ ਜਿਹਾ ਬੋਲਡ ਸਟੈਪ ਲੈਣ ਵਾਸਤੇ, ਆਮ ਲੋਕਾਂ ਨੂੰ ਰਾਹਤ ਦੇਣ ਵਾਲਾ ਕੰਮ ਕਰਨ ਵਾਸਤੇ, ਦੇਸ਼ ਨੂੰ ਬੁਲੰਦੀਆਂ ਤੱਕ ਲੈ ਕੇ ਜਾਣ ਵਾਸਤੇ, ਦੇਸ਼ ਨੂੰ ਆਤਮ ਨਿਰਭਰ ਬਣਾਉਣ ਵਾਸਤੇ ਜਿਹੜਾ ਇਹ ਕਦਮ ਚੱਕਿਆ, ਅਸੀਂ ਉਹਦੇ ਲਈ ਵਧਾਈ ਦਿੰਦੇ ਹਾਂ ਔਰ ਕਦਮ ਨਾਲ ਕਦਮ ਮਿਲਾ ਕੇ ਅਸੀਂ ਸਾਰੇ ਭਾਰਤ ਵਾਸੀ ਆਪਣੇ ਦੇਸ਼ ਨੂੰ ਆਤਮ ਨਿਰਭਰ ਬਣਾਉਣ ਵਾਸਤੇ ਹੋਰ ਤੇਜ਼ੀ ਨਾਲ ਅੱਗੇ ਵਧਾਂਗੇ। ਇੰਨਾ ਹੀ ਮੇਰਾ ਆਪ ਜੀ ਨੂੰ ਕਹਿਣਾ ਸੀਗਾ। ਜੇ ਤੁਹਾਡਾ ਕੋਈ ਪ੍ਰਸ਼ਨ ਹੋਵੇ ਤਾਂ ਮੈਂ ਉਹਦਾ ਉੱਤਰ ਦੇਣ ਵਾਸਤੇ ਤਿਆਰ।
ਸਰੀਨ ਸਾਹਿਬ, ਜੀਐਸਟੀ ਲਿਆਉਣ ਵਾਲੇ ਬੀਜੇਪੀ ਦੇ ਹੀ ਮਰਹੂਮ ਲੀਡਰ ਸੀ ਅਰੁਣ ਜੇਤਲੀ ਸਾਹਿਬ, ਠੀਕ ਹੈ ਜੀ, ਤੇ ਕਾਂਗਰਸੀ ਨੇਤਰੀ ਸੁਪ੍ਰਿਆ ਸ਼੍ਰੀਨੇਤ ਨੇ ਤੁਹਾਡੇ ਤੇ ਐਲੀਗੇਸ਼ਨ ਲਗਾਏ ਵੀ ਜਿਹੜੇ ਹੁਣ ਤੁਸੀਂ ਘਟਾਏ ਆ, ਜੀਐਸਟੀ ਘਟਾਈ ਆ, ਜਦੋਂ ਪਹਿਲਾਂ ਵੱਧ ਸੀ ਤਾਂ ਉਹਦਾ ਜਿਹੜਾ ਲਾਭ ਆ ਭਾਜਪਾ ਨੇ ਦਿੱਤਾ, ਮੋਦੀ ਸਰਕਾਰ, ਤਾਂ ਉਹਦਾ ਕੀ ਹਿਸਾਬ ਕਰੋਗੇ ਕਿ ਉਹਨੂੰ ਓਪਨ ਜਨਤਕ ਕਰਨ ਜਿਹੜਾ ਇੰਨੇ ਸਮਾਂ ਜਿਹੜਾ ਜੀਐਸਟੀ ਵਧਾਇਆ?
ਮੈਨੂੰ ਬੜਾ ਦੁੱਖ ਹੁੰਦਾ ਹੈ, ਦੇਸ਼ ਉਹ ਤਰੱਕੀ ਕਰ ਸਕਦਾ ਜਿਹਦਾ ਵਿਪਕਸ਼ ਮਜ਼ਬੂਤ ਹੋਵੇ। ਲੋਕਤੰਤਰ ਦੀ ਖੂਬਸੂਰਤੀ ਇਸੇ 'ਚ ਹੈ ਕਿ ਇੱਕ ਮਜ਼ਬੂਤ ਵਿਪਕਸ਼ ਹੋਣਾ ਚਾਹੀਦਾ ਔਰ ਮਜ਼ਬੂਤ ਦੇ ਨਾਲ ਰਿਸਪੌਂਸਿਬਲ ਔਰ ਸੈਂਸੀਬਲ ਵੀ ਹੋਣਾ ਚਾਹੀਦਾ, ਇੱਥੋਂ ਖਾਲੀ ਨਹੀਂ ਹੋਣਾ ਚਾਹੀਦਾ। ਲੇਕਿਨ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਪਿਆ ਕਿ ਇਸ ਵੇਲੇ ਦਾ ਵਿਪਕਸ਼ ਨਾ ਸੈਂਸੀਬਲ ਹੈ, ਨਾ ਰਿਸਪੌਂਸਿਬਲ ਹੈ ਔਰ ਸਟਰੋਂਗਰ ਤੇ ਕੀ ਕਹਾਂ, ਉਹਦੇ ਤੋਂ ਸਾਰੇ ਜਾਣਦੇ ਹੀ ਉਹ ਕੀ ਰਹਿ ਗਿਆ ਹੁਣ ਵਿਚਾਰੇ ਦੇ ਪੱਲੇ। ਛੱਜ ਤੇ ਬੋਲੇ ਛਾਨਣੀ ਕੀ ਬੋਲੇ। ਮੇਰੀ ਉਸ ਭੈਣ ਨੂੰ ਔਰ ਜਿਹੜੇ ਮੇਰੇ ਵੀਰ ਜੀਐਸਟੀ ਦੀ ਰੇਟ, ਮਤਲਬ ਲੋਕਾਂ ਨੂੰ ਲਾਭ ਮਿਲ ਰਿਹਾ, ਇਹ ਵੀ ਤਕਲੀਫ ਹੈ ਉਹਨਾਂ ਨੂੰ। ਹੁਣ ਤੁਹਾਨੂੰ ਜੇ ਲੱਖ ਰੁਪਏ ਦੀ ਕਾਰ ਸਸਤੀ ਮਿਲ ਰਹੀ ਹੈ, ਇਹ ਵੀ ਤਕਲੀਫ ਹੈ ਉਹਨਾਂ ਨੂੰ।
ਤੁਹਾਡੇ ਬੱਚਿਆਂ ਦੇ ਮੈਪ ਔਰ ਸਾਰੀਆਂ ਸਟੇਸ਼ਨਰੀ ਟੈਕਸ ਫ੍ਰੀ ਹੋ ਗਈਆਂ, ਜ਼ੀਰੋ ਪਰਸੈਂਟ ਟੈਕਸ, ਇਹ ਵੀ ਤਕਲੀਫ ਹੈ ਉਹਨਾਂ ਨੂੰ। ਤੁਹਾਡੇ ਮੈਡੀਕਲ ਔਰ ਦੂਜੀ ਇੰਸ਼ੋਰੈਂਸ ਜ਼ੀਰੋ ਪਰਸੈਂਟ ਤੇ ਕਰ ਦਿੱਤੀ, ਅਠਾਰਾਂ ਪਰਸੈਂਟ ਤੁਹਾਨੂੰ ਸਿੱਧਾ ਬੈਨੀਫਿਟ ਦੇ ਦਿੱਤਾ, ਇਹਦੀ ਵੀ ਤਕਲੀਫ ਹੈ ਇਹਨਾਂ ਨੂੰ। ਕੀ ਕਰੋਗੇ ਇਹਨਾਂ ਦਾ? ਲੇਕਿਨ ਮੈਂ ਤੁਹਾਡੇ ਸਾਹਮਣੇ ਦੱਸ ਦੇਣਾ ਚਾਹੁੰਦਾ, ਛੋਟੀ ਛੋਟੀ ਚੀਜ਼ਾਂ ਮੈਂ ਦੱਸ ਦਿੰਦਾ ਤੁਹਾਨੂੰ। ਇਹ ਜਿਹੜੇ ਬੋਲਦੇ ਨੇ ਨਾ, ਆਪਣੀ ਮੰਜੀ ਥੱਲੇ ਸੋਟਾ ਮਾਰਨ। ਜਦੋਂ ਤੁਹਾਡੀ ਸਰਕਾਰ ਸੀਗੀ, ਸੀਮੈਂਟ ਦੇ ਉੱਤੇ ਤੀਹ ਪਰਸੈਂਟ ਟੈਕਸ ਲੱਗਦਾ ਸੀਗਾ, ਜਿਹੜਾ ਅਸੀਂ ਅਠਾਰਾਂ ਪਰਸੈਂਟ ਤੇ ਲੈ ਕੇ ਆਏ ਸੀ। ਸੈਨੀਟਰੀ ਪੈਡਸ ਤੇਰਾਂ ਪਰਸੈਂਟ ਲੱਗਦਾ ਸੀ, ਅਸੀਂ ਜ਼ੀਰੋ ਪਰਸੈਂਟ ਕੀਤਾ। ਪੇਂਟ ਤੀਹ ਪਰਸੈਂਟ ਲੱਗਦਾ ਸੀ, ਅਸੀਂ ਅਠਾਰਾਂ ਪਰਸੈਂਟ ਕੀਤਾ। ਫੁੱਟਵੇਅਰ ਅਠਾਰਾਂ ਪਰਸੈਂਟ ਲੱਗਦਾ ਸੀ, ਪੰਜ ਪਰਸੈਂਟ ਕੀਤਾ। ਟੈਲੀਵਿਜ਼ਨ ਸੈਟਸ ਤੀਹ ਪਰਸੈਂਟ ਸੀਗਾ, ਅਸੀਂ ਅਠਾਰਾਂ ਪਰਸੈਂਟ ਤੇ ਲੈ ਕੇ ਆਏ ਹਾਂ। ਰੈਫਰੀਜਰੇਟਰ ਤੀਹ ਪਰਸੈਂਟ ਸੀ, ਅਸੀਂ ਅਠਾਰਾਂ ਪਰਸੈਂਟ ਤੇ ਲੈ ਕੇ ਆਏ ਹਾਂ। ਵਾਸ਼ਿੰਗ ਮਸ਼ੀਨ ਤੀਹ ਪਰਸੈਂਟ ਸੀ, ਅਸੀਂ ਅਠਾਰਾਂ ਪਰਸੈਂਟ ਤੇ ਲੈ ਕੇ ਆਏ ਹਾਂ। ਰੈਸਟੋਰੈਂਟ ਜਦੋਂ ਤੁਸੀਂ ਸ਼ਾਮ ਨੂੰ ਆਪਣੇ ਬੱਚਿਆਂ ਨਾਲ ਕਦੇ ਹਫਤੇ 'ਚ ਇੱਕ ਵਾਰੀ ਜਾ ਕੇ ਖਾਣਾ ਖਾਣ ਵੀ ਜਾਂਦੇ ਸੀਗੇ ਨਾ, ਤੇ ਇੱਕੀ ਪਰਸੈਂਟ ਟੈਕਸ ਲੱਗਦਾ ਸੀ ਤੁਹਾਡੇ ਤੇ, ਜਿਹੜਾ ਅੱਜ ਘਟ ਕੇ ਪੰਜ ਪਰਸੈਂਟ ਹੋ ਗਿਆ। ਡਿਟਰਜੈਂਟਸ, ਤੁਸੀਂ ਨਹਾਣਾ ਵੀ ਹੈ, ਕੱਪੜੇ ਵੀ ਧੋਣੇ ਆ, ਤੀਹ ਪਰਸੈਂਟ ਟੈਕਸ ਲੱਗਦਾ ਸੀ ਇਹਨਾਂ ਦੇ ਰਾਜ ਦੇ ਵਿੱਚ, ਜਿਹੜਾ ਅੱਜ ਪੰਜ ਪਰਸੈਂਟ ਹੋ ਗਿਆ। ਆਪਾਂ ਸ਼ੈਂਪੂ ਯੂਜ਼ ਕਰਦੇ ਆ, ਇਹਨਾਂ ਦੇ ਰਾਜ ਤੀਹ ਪਰਸੈਂਟ ਟੈਕਸ ਲੱਗਦਾ ਸੀ, ਅੱਜ ਪੰਜ ਪਰਸੈਂਟ ਲੱਗ ਰਿਹਾ। ਟੂਥਪੇਸਟ, ਰੋਜ਼ ਦੰਦ ਸਾਫ਼ ਕਰਨੇ ਹੀ ਕਰਨੇ ਆ, ਇਹਨਾਂ ਦੇ ਰਾਜ ਅਸੀਂ ਤੀਹ ਪਰਸੈਂਟ ਦਿੰਦੇ ਸੀਗੇ, ਅੱਜ ਪੰਜ ਪਰਸੈਂਟ ਦੇ ਦੇ ਰਹੇ ਹਾਂ। ਅਬ ਮਿਨਰਲ ਵਾਟਰ ਕੀ ਕਰੀਏ, ਬੋਤਲਾਂ ਦਾ ਪਾਣੀ ਪੀਂਦੇ ਨਾ ਆਪਾਂ ਸਾਰੇ, ਦੱਸ ਦਿਓ ਕਿਹੜਾ ਬੋਤਲਾਂ ਦਾ ਪਾਣੀ ਨਹੀਂ ਪੀਂਦਾ? ਇਹਦੇ ਉੱਤੇ ਅਠਾਈ ਪਰਸੈਂਟ ਟੈਕਸ ਲੈਂਦੇ ਸੀ ਸਾਡੇ ਕੋਲੋਂ ਇਹ ਕਾਂਗਰਸੀ, ਅੱਜ ਪੰਜ ਪਰਸੈਂਟ ਹੈ। ਕਾਸਮੈਟਿਕ ਅਸੀਂ ਵੀ ਯੂਜ਼ ਕਰਦੇ ਹਾਂ, ਸਾਡੀ ਭੈਣਾਂ ਵੀ ਯੂਜ਼ ਕਰਦੀਆਂ ਨੇ। ਮਾਡਰਨ ਟਾਈਮ ਆ ਗਿਆ, ਹੁਣ ਤਾਂ ਆਪਾਂ ਵੀ ਯੂਜ਼ ਕਰਨ ਲੱਗ ਪਏ ਸਾਰੇ ਜਣੇ। ਇਹਦੇ ਤੇ ਵੀ ਤੀਹ ਪਰਸੈਂਟ ਟੈਕਸ ਪਹਿਲਾਂ ਇਹਨਾਂ ਕਾਂਗਰਸੀਆਂ ਨੂੰ ਦਿੰਦੇ ਸੀਗੇ, ਅੱਜ ਮੋਦੀ ਸਰਕਾਰ 'ਚ ਅਸੀਂ ਪੰਜ ਪਰਸੈਂਟ ਦਿੰਦੇ ਹਾਂ। ਫਰਟੀਲਾਈਜ਼ਰਸ ਦੀ ਗੱਲਾਂ ਕਰਦੇ ਨੇ, ਬਾਰਾਂ ਪਰਸੈਂਟ, ਅਸੀਂ ਪੰਜ ਪਰਸੈਂਟ ਤੇ ਆ ਗਏ। ਆ ਚਾਕਲੇਟ ਬੱਚੇ ਅੱਜ ਕੱਲ੍ਹ ਸਾਰੇ ਖਾਂਦੇ, ਅਸੀਂ ਵੀ ਖਾਣ ਲੱਗ ਪਏ। ਕੋਈ ਐਸਾ ਘਰ ਨਹੀਂ ਜੋ ਦਿਹਾੜੀ 'ਚ ਬੱਚੇ ਚਾਕਲੇਟ ਨਾ ਖਰੀਦ ਕੇ ਲਿਆਂਦੇ ਹੋਣ। ਤੀਹ ਪਰਸੈਂਟ ਟੈਕਸ ਇਹ ਕਾਂਗਰਸੀ ਲੈਂਦੇ ਸੀ ਤੁਹਾਡੇ ਕੋਲੋਂ, ਜਿਹੜਾ ਅਸੀਂ ਅਠਾਰਾਂ ਪਰਸੈਂਟ ਤੇ ਲੈ ਕੇ ਆਏ ਹਾਂ। ਆ ਮਠਾਈਆਂ ਦੇ ਅਠਾਰਾਂ ਪਰਸੈਂਟ ਚਾਰਜ ਕਰਦੇ ਸੀ, ਅਸੀਂ ਪੰਜ ਪਰਸੈਂਟ ਤੇ ਲੈ ਕੇ ਆਏ ਹਾਂ। ਘਰਾਂ ਦੇ ਦਰਵਾਜ਼ੇ ਬਣਾਉਣੇ ਹੋਣ, ਮੇਜ਼ ਕੁਰਸੀ ਬਣਾਉਣੀ ਹੋਵੇ, ਪਲਾਈਵੁੱਡ ਯੂਜ਼ ਹੁੰਦੀ ਹੈ, ਤੀਹ ਪਰਸੈਂਟ ਲੈਂਦੇ ਸੀ, ਅਸੀਂ ਅਠਾਰਾਂ ਪਰਸੈਂਟ ਤੇ ਲੈ ਕੇ ਆਏ ਹਾਂ। ਸੈਨੀਟਰੀ ਵੇਅਰ, ਟੂਟੀ ਲੈ ਲਓ, ਫਲਸ਼ ਲੈ ਲਓ, ਸੈਨੀਟਰੀ ਦਾ ਕੋਈ ਸਮਾਨ ਲੈ ਲਓ, ਇਹ ਕਾਂਗਰਸੀ ਤੀਹ ਪਰਸੈਂਟ ਟੈਕਸ ਲੈਂਦੇ ਸੀ, ਅਸੀਂ ਅਠਾਰਾਂ ਪਰਸੈਂਟ ਤੇ ਲੈ ਕੇ ਆਏ ਹਾਂ। ਤਕਲੀਫ ਇਸ ਗੱਲ ਦੀ ਹੈ ਕਿ ਅਸੀਂ ਨਿਕੰਮੇ ਸੀਗੇ, ਅਸੀਂ ਕਰ ਨਹੀਂ ਪਾਏ।
ਔਰ ਮੋਦੀ ਨੇ ਕਰ ਦਿਖਾਇਆ, ਹੁਣ ਉਹ ਹਜਮ ਨਹੀਂ ਹੁੰਦਾ।